ਸੀਐਮ ਸਾਹਿਬ ਕੋਲ ਅੱਜ ਸਵੇਰੇ 4 ਵਜੇ ਜਾਣ ਦਾ ਟਾਈਮ ਉੱਥੇ ਸੀਗਾ ਕੁਰਾਲੀ ਸਾਹਿਬ, ਇਸ ਮੁਲਾਜ਼ਮਾਂ ਨਾਲ ਬੈਠ ਕੇ ਗੱਲ ਕਰਨ ਦਾ ਉਹਨਾਂ ਕੋਲ ਟਾਈਮ ਨਹੀਂ ਸੀਗਾ। ਲੋਕਾਂ ਨੂੰ ਟੈਂਕੀਆਂ ਚੜ੍ਹਨ ਲਈ ਮਜਬੂਰ ਕਰਿਆ ਹੋਇਆ, ਆਪਣੇ ਆਪ ਨੂੰ ਆਤਮ ਹੱਤਿਆ ਤੱਕ ਵੀ ਲੋਕ ਮਜਬੂਰ ਹੋਏ ਹੋਏ ਨੇ। ਕੋਈ ਵੀ ਕਹਿ ਦੇਵੇ ਵੀ 10,000 ਨਾਲ ਇਹਨਾਂ ਦਾ ਗੁਜ਼ਾਰਾ ਹੁੰਦਾ ਹੈ। ਵੀ ਪਹਿਲੀ ਕੈਬਨਿਟ 'ਚ ਅਸੀਂ ਹਰਾ ਪੈਨ ਚਲਾਵਾਂਗੇ, ਕੱਚੇ ਮੁਲਾਜ਼ਮ ਰੈਗੂਲਰ ਕਰਾਂਗੇ। ਆਉਣ ਤੋਂ ਪਹਿਲਾਂ ਸਰਕਾਰ ਨੇ ਵਾਅਦਾ ਕੀਤਾ ਸੀ, ਅੱਜ ਹੋ ਕੀ ਰਿਹਾ ਤੁਹਾਡੇ ਸਾਹਮਣੇ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਪੂਰੇ ਪੰਜਾਬ ਦੇ ਵਿੱਚ 27 ਡਿਪੂ ਪਨਬਸ ਤੇ PRTC ਦੇ ਕੱਚੇ ਮੁਲਾਜ਼ਮਾਂ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੱਲ ਵੀ ਪੁਲਿਸ ਨਾਲ ਕਿਤੇ ਨਾ ਕਿਤੇ ਧੱਕਾ ਮੁੱਕੀ ਹੁੰਦੇ ਹੋਏ ਨਜ਼ਰ ਆਏ ਸੀ ਤੇ ਲਗਾਤਾਰ ਉਹਨਾਂ ਦੇ ਜਿਹੜੇ ਲੀਡਰ ਸੀ ਉਹ ਗ੍ਰਿਫਤਾਰ ਕਰ ਲਏ ਗਏ ਸੀ, ਹਿਰਾਸਤ ਦੇ ਵਿੱਚ ਲੈ ਲਏ ਗਏ ਸੀ ਤੇ ਜਿਹਦੇ ਰੋਸ ਵਜੋਂ ਮੁਲਾਜ਼ਮਾਂ ਵੱਲੋਂ ਮੰਗ ਕੀਤੀ ਗਈ ਸੀ ਸਾਡੇ ਜਿਹੜੇ ਮੁਲਾਜ਼ਮ, ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੂੰ ਛੱਡਿਆ ਜਾਵੇ। ਪਰ ਅੱਜ ਪਟਿਆਲਾ ਬੱਸ ਸਟੈਂਡ ਦੇ ਵਿੱਚ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਝੰਡੇ ਫੜ ਕੇ ਤੇ ਕਿਸਾਨ ਆਗੂ ਉਹਨਾਂ ਦੇ ਨਾਲ ਮਿਲੇ ਹੋਏ ਨੇ, ਝੰਡੇ ਹੱਥ ਦੇ ਵਿੱਚ ਨੇ ਤੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਤੇ ਪੁਲਿਸ ਵੀ ਆਪਣੇ ਤੌਰ ਤੇ ਪੂਰੀ ਤਾਇਨਾਤ ਹੈ। ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲਗਾਤਾਰ ਪਟਿਆਲਾ ਬੱਸ ਸਟੈਂਡ ਦੇ ਉੱਤੇ ਪੁਲਿਸ ਦੇ ਉੱਚ ਅਧਿਕਾਰੀ ਲਗਾਤਾਰ ਗੇੜਾ ਮਾਰਦੇ ਹੋਏ ਨਜ਼ਰ ਆਏ ਸੀ ਤਾਂ ਜੋ ਹਰਕਤ ਨਾ ਹੋਵੇ ਤੇ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਬੱਸ ਸਟੈਂਡ ਦੀਆਂ, ਜਿੱਥੇ PRTC ਦੇ ਕੱਚੇ ਮੁਲਾਜ਼ਮਾਂ ਵੱਲੋਂ ਕਿਲੋਮੀਟਰ ਸਕੀਮ ਦੇ ਤਹਿਤ ਲਗਾਤਾਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਜਲੰਧਰ ਦੇ ਵਿੱਚ ਪਨਬਸ ਦੇ ਕੁਝ ਕੁ ਜਿਹੜੇ ਮੁਲਾਜ਼ਮ ਨੇ ਉਹਨਾਂ ਉੱਤੇ ਕਾਰਵਾਈ ਦੇਖਣ ਨੂੰ ਮਿਲੀ ਆ, ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਲਗਾਤਾਰ ਸਰਕਾਰ ਕੱਚੇ ਮੁਲਾਜ਼ਮਾਂ ਨੂੰ ਕਹਿ ਰਹੀ ਹੈ ਵੀ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰੋ, ਅਸੀਂ ਕੋਈ ਨਾ ਕੋਈ ਮਸਲੇ ਦਾ ਹੱਲ ਕਰਾਂਗੇ। ਤਾਂ ਲਗਾਤਾਰ ਸਰਕਾਰ ਵੀ ਸੁਚੇਤ ਹੈ ਵੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪਰ ਕੁਰਹਾਲੀ ਬੱਸ ਅੱਡੇ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਵੇਰੇ 4 ਵਜੇ ਜਾਂਦੇ ਨੇ ਤਾਂ ਉੱਥੇ ਗੱਲਬਾਤ ਵੀ ਕਰਦੇ ਨੇ, ਪਰ ਕਿਤੇ ਨਾ ਕਿਤੇ ਮੁਲਾਜ਼ਮਾਂ ਦਾ ਰੋਸ ਵੱਧਦਾ ਜਾ ਰਿਹਾ ਕਿਉਂਕਿ ਇਹਨਾਂ ਦੀ ਕਿਤੇ ਨਾ ਕਿਤੇ ਸੁਣਵਾਈ ਨਹੀਂ ਹੋਈ। ਸਰਕਾਰ ਦੇ ਨਾਲ ਕਾਫੀ ਮੀਟਿੰਗਾਂ ਹੋਈਆਂ ਪਰ ਬੇਸਿੱਟਾ ਰਹੀਆਂ। ਸੋ ਲਗਾਤਾਰ PRTC ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਕੱਲ੍ਹ ਇੱਕ ਵੱਡੀ ਕਾਰਵਾਈ ਹੋਈ, ਤੁਹਾਡੇ ਜਿਹੜੇ ਲੀਡਰ ਸੀ ਉਹ ਵੀ ਹਿਰਾਸਤ ਦੇ ਵਿੱਚ ਲਏ ਗਏ ਨੇ। ਫਿਰ ਅੱਜ ਇੱਕ ਵਾਰ ਫਿਰ ਤੋਂ ਤੁਹਾਨੂੰ ਕਿਸਾਨਾਂ ਦਾ ਸਹਿਯੋਗ ਮਿਲਿਆ, ਤੁਸੀਂ ਮੁੜ ਇੱਕ ਪ੍ਰਦਰਸ਼ਨ ਕਰਨ ਲੱਗੇ ਹੋ, ਕਿਵੇਂ ਦੇਖਦੇ ਹੋ?
ਤੁਹਾਡੇ D5 channel ਦਾ ਅਸੀਂ ਸਵਾਗਤ ਕਰਦੇ ਹਾਂ, ਜੋ ਇਸ ਚੱਲ ਰਹੇ ਸੰਘਰਸ਼ ਦੀ ਤੁਸੀਂ ਪੁਰਜ਼ੋਰ ਜੋ ਤੁਸੀਂ ਕਵਰੇਜ ਕਰ ਰਹੇ ਹੋ, ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਪਾਵਰਕੌਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਬਿਜਲੀ ਬੋਰਡ ਤੋਂ ਅਸੀਂ ਸੰਬੰਧ ਮੈਂ ਸੂਬਾਈ ਆਗੂ ਸਾਈ ਸਕੱਤਰ ਟੇਕਚੰਦ। ਮੈਂ ਸਰ ਇਸ ਧਰਨੇ ਅਸੀਂ ਸਪੋਰਟ ਕਰਦੇ ਹਾਂ, ਡਟਵੀਂ ਹਮਾਇਤ ਕਰਦੇ ਹਾਂ ਇਸ ਧਰਨੇ ਦੀ। ਸੀਐਮ ਸਾਹਿਬ ਕੋਲ ਅੱਜ ਸਵੇਰੇ 4 ਵਜੇ ਜਾਣ ਦਾ ਟਾਈਮ ਉੱਥੇ ਸੀਗਾ ਕੁਰਾਲੀ ਸਾਹਿਬ, ਇਸ ਮੁਲਾਜ਼ਮਾਂ ਨਾਲ ਬੈਠ ਕੇ ਗੱਲ ਕਰਨ ਦਾ ਉਹਨਾਂ ਕੋਲ ਟਾਈਮ ਨਹੀਂ ਸੀਗਾ। ਜੇ ਤੁਸੀਂ ਅੱਜ ਇੰਨੇ ਇੰਨੇ ਇਮਾਨਦਾਰ ਤੁਹਾਡੀ ਸਰਕਾਰ, ਆਮ ਆਦਮੀ ਦੀ ਸਰਕਾਰ ਤੁਹਾਡੀ ਹੈਗੀ ਹੈ, ਤੁਸੀਂ ਬੈਠ ਕੇ ਮਸਲਾ ਹੱਲ ਕਰੋ, ਕਿਉਂ ਉਹਨਾਂ ਨੂੰ ਭੱਬੜ ਕੁੱਸੇ 'ਚ ਪਾਇਆ ਹੋਇਆ ਹੋਇਆ, ਲੋਕਾਂ ਨੂੰ ਟੈਂਕੀਆਂ ਚੜ੍ਹਨ ਲਈ ਮਜਬੂਰ ਕਰਿਆ ਹੋਇਆ, ਆਪਣੇ ਆਪ ਨੂੰ ਆਤਮ ਹੱਤਿਆ ਤੱਕ ਵੀ ਲੋਕ ਮਜਬੂਰ ਹੋਏ ਹੋਏ ਨੇ। ਇੱਕ ਤਾਨਾਸ਼ਾਹ ਰਵੱਈਆ, ਇੱਕ ਲੈਟਰ ਕੱਢ ਕੇ ਅੱਜ ਕਹਿੰਦੇ ਵੀ ਇਹਨਾਂ ਨੂੰ ਟਰਮੀਨੇਟ ਕਰਕੇ ਘਰਾਂ ਨੂੰ ਤੋਰੋ। ਉਹੀ ਕਹਿੰਦਾ ਸੀ ਵੀ ਅਸੀਂ ਅੱਜ ਆ ਕੇ ਵੀ ਇਹਨਾਂ ਦੀ ਅਸੀਂ ਮੰਗਾਂ ਮਸਲੇ ਹੱਲ ਕਰਾਂਗੇ, ਵੀ ਪਹਿਲੀ ਕੈਬਨਿਟ 'ਚ ਅਸੀਂ ਹਰਾ ਪੈਨ ਚਲਾਵਾਂਗੇ, ਕੱਚੇ ਮੁਲਾਜ਼ਮ ਰੈਗੂਲਰ ਕਰਾਂਗੇ। ਆਉਣ ਤੋਂ ਪਹਿਲਾਂ ਸਰਕਾਰ ਨੇ ਵਾਅਦਾ ਕੀਤਾ ਸੀ। ਅੱਜ ਹੋ ਕੀ ਰਿਹਾ ਤੁਹਾਡੇ ਸਾਹਮਣੇ? ਸਾਰੇ ਪੰਜਾਬ 'ਚ ਹਲਾ ਲਾਲਾ ਹੋਈ ਵੀ ਹੈ ਵੀ ਆ PRTC ਨੂੰ ਬੰਦ ਕਰਿਆ। ਹਰਾਸ ਕੌਣ ਕਰ ਰਿਹਾ ਲੋਕਾਂ ਨੂੰ? ਸਰਕਾਰ ਕਰ ਰਹੀ ਹੈ, ਕੋਈ ਮੁਲਾਜ਼ਮ ਨਹੀਂ ਕਰ ਰਿਹਾ। ਮੁਲਾਜ਼ਮ ਆਪਣਾ ਹੱਕ ਮੰਗ ਰਿਹਾ। ਕੋਈ ਵੀ ਕਹਿ ਦੇਵੇ ਵੀ 10,000 ਨਾਲ ਇਹਨਾਂ ਦਾ ਗੁਜ਼ਾਰਾ ਹੁੰਦਾ ਹੈ। ਇੱਕ ਸੀਐਮ ਨੇ ਜਦੋਂ ਪਿੱਛੇ ਤਨਖਾਹ ਘਟਾਈ ਸੀ, ਉਹਨਾਂ ਨੇ ਆਪਣੀ ਤਨਖਾਹ 'ਚ ਵਾਧਾ ਕਰ ਲਿਆ, 2.5-3 ਲੱਖ ਰੁਪਏ ਤੱਕ ਆਪਣੀ ਤਨਖਾਹ ਲੈ ਗਏ। ਜਦੋਂ 80,000 'ਚ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ, 10,000 'ਚ ਆਪਣਾ ਗੁਜ਼ਾਰਾ ਕਰ ਲੈਣਗੇ ਮੁਲਾਜ਼ਮ, ਕੱਚੇ ਮੁਲਾਜ਼ਮ? ਸੋ ਸਾਥੀਆਂ ਨੂੰ ਬੇਨਤੀ ਹੈ, ਜਿਹੜੇ ਸਾਥੀ ਸਾਡੇ ਵੀ, ਜਿਹੜੇ ਸਾਡੇ ਕਿਸਾਨ ਭਰਾ ਜਾਂ ਸਾਡੀ ਜਥੇਬੰਦੀਆਂ ਜਿੰਨੇ ਵੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵਿੱਚੋਂ, ਉਹ ਅੱਜ ਕੋਈ ਸਾਂਝਾ ਐਕਸ਼ਨ ਲੈ ਰਹੇ, ਅੱਜ ਕੋਈ ਮੀਟਿੰਗ ਕਰਕੇ ਅਸੀਂ ਇਹਨਾਂ ਦੇ ਸਾਥ ਦੇਵਾਂਗੇ ਡਟ ਕੇ ਮੈਂ ਕਰਾਂਗੇ।
ਸੋ ਲਗਾਤਾਰ PRTC ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਲਗਾਤਾਰ ਹੋਰ ਜਥੇਬੰਦੀਆਂ ਵੀ ਨਜ਼ਰ ਆ ਰਹੀਆਂ ਨੇ ਤੇ ਉਹਨਾਂ ਵੱਲੋਂ ਲਗਾਤਾਰ ਇੱਕ ਵੱਡੀ ਕਾਰ ਉਲੀਕਿਆ ਜਾਏਗਾ ਪ੍ਰੋਗਰਾਮ, ਤਾਂ ਜੋ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਇਆ ਜਾ ਸਕੇ, ਤਾਂ ਜੋ ਸਰਕਾਰ ਇਹਨਾਂ ਦੀਆਂ ਮੰਗਾਂ ਮੰਨ ਸਕੇ। ਕਿਸਾਨ ਦੇ ਦੇਖ ਸਕਦੇ ਹੋ ਲੀਡਰ ਨੇ, ਆਗੂ ਨੇ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਵੱਲੋਂ ਵੀ ਇਸ ਪ੍ਰਦਰਸ਼ਨ ਦਾ ਸਹਿਯੋਗ ਕੀਤਾ ਜਾ ਰਿਹਾ ਕਿਤੇ ਨਾ ਕਿਤੇ, ਕਿਉਂਕਿ ਕੱਲ੍ਹ ਜੋ ਦ੍ਰਿਸ਼ ਆਪਾਂ ਦੇਖਿਆ ਸੀ, ਪੁਲਿਸ ਦੇ ਨਾਲ ਤੇ ਮੁਲਾਜ਼ਮਾਂ ਦੇ ਨਾਲ ਕਾਫੀ ਧੱਕਾ ਮੁੱਕੀ ਦੇਖਣ ਨੂੰ ਮਿਲੀ ਸੀ, ਪੱਗਾਂ ਤੱਕ ਲਹਿ ਗਈਆਂ ਸੀਗੀਆਂ, ਪੁਲਿਸ ਦੇ ਉੱਤੇ ਇਲਜ਼ਾਮ ਲਗਾਏ ਗਏ, ਪਰ PRTC ਪਨਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਪੈਟਰੋਲ ਵੀ ਛਿੜਕਿਆ ਗਿਆ। ਕਾਫੀ ਦਿੱਕਤ ਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਹੈ, ਪਰ ਖੱਜਲ ਖੁਆਰ ਲੋਕ ਹੋ ਰਹੇ ਨੇ। ਹਾਲਾਂਕਿ ਸਰਕਾਰ ਲਗਾਤਾਰ ਕਹਿ ਰਹੀ ਹੈ ਵੀ ਸਾਡੇ ਨਾਲ ਬਹਿ ਕੇ ਗੱਲ ਕਰੋ। ਸੋ ਲਗਾਤਾਰ PRTC ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਕੱਲ੍ਹ ਇੱਕ ਵੱਡੀ ਕਾਰਵਾਈ ਹੋਈ, ਤੁਹਾਡੇ ਜਿਹੜੇ ਲੀਡਰ ਉਹ ਵੀ ਹਿਰਾਸਤ ਦੇ ਵਿੱਚ ਲਏ ਗਏ ਨੇ। ਫਿਰ ਅੱਜ ਇੱਕ ਵਾਰ ਫਿਰ ਤੋਂ ਤੁਹਾਨੂੰ ਕਿਸਾਨਾਂ ਦਾ ਸਹਿਯੋਗ ਮਿਲਿਆ, ਤੁਸੀਂ ਮੁੜ ਇੱਕ ਪ੍ਰਦਰਸ਼ਨ ਕਰਨ ਲੱਗੇ ਹੋ, ਕਿਵੇਂ ਦੇਖਦੇ ਹੋ?
ਤੁਹਾਡੇ D5 channel ਦਾ ਅਸੀਂ ਸਵਾਗਤ ਕਰਦੇ ਹਾਂ, ਜੋ ਇਸ ਚੱਲ ਰਹੇ ਸੰਘਰਸ਼ ਦੀ ਤੁਸੀਂ ਪੁਰਜ਼ੋਰ ਜੋ ਤੁਸੀਂ ਕਵਰੇਜ ਕਰ ਰਹੇ ਹੋ, ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਪਾਵਰਕੌਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਬਿਜਲੀ ਬੋਰਡ ਤੋਂ ਅਸੀਂ ਸੰਬੰਧ, ਮੈਂ ਸੂਬਾਈ ਆਗੂ ਸਾਈ ਸਕੱਤਰ ਟੇਕ ਚੰਦ। ਮੈਂ ਸਰ ਇਸ ਧਰਨੇ ਅਸੀਂ ਸਪੋਰਟ ਕਰਦੇ ਹਾਂ, ਡਟਵੀਂ ਹਮਾਇਤ ਕਰਦੇ ਹਾਂ ਇਸ ਧਰਨੇ ਦੀ। ਸੀਐਮ ਸਾਹਿਬ ਕੋਲ ਅੱਜ ਸਵੇਰੇ 4 ਵਜੇ ਜਾਣ ਦਾ ਟਾਈਮ ਉੱਥੇ ਸੀਗਾ ਕੁਰਾਲੀ ਸਾਹਿਬ, ਇਸ ਮੁਲਾਜ਼ਮਾਂ ਨਾਲ ਬੈਠ ਕੇ ਗੱਲ ਕਰਨ ਦਾ ਉਹਨਾਂ ਕੋਲ ਟਾਈਮ ਨਹੀਂ ਸੀਗਾ। ਜੇ ਤੁਸੀਂ ਅੱਜ ਇੰਨੇ ਇੰਨੇ ਇਮਾਨਦਾਰ ਤੁਹਾਡੀ ਸਰਕਾਰ, ਆਮ ਆਦਮੀ ਦੀ ਸਰਕਾਰ ਤੁਹਾਡੀ ਹੈਗੀ ਹੈ, ਤੁਸੀਂ ਬੈਠ ਕੇ ਮਸਲਾ ਹੱਲ ਕਰੋ। ਕਿਉਂ ਉਹਨਾਂ ਨੂੰ ਭੱਬੜ ਕੁੱਸੇ 'ਚ ਪਾਇਆ ਹੋਇਆ ਹੋਇਆ, ਲੋਕਾਂ ਨੂੰ ਟੈਂਕੀਆਂ ਚੜ੍ਹਨ ਲਈ ਮਜਬੂਰ ਕਰਿਆ ਹੋਇਆ, ਆਪਣੇ ਆਪ ਨੂੰ ਆਤਮ ਹੱਤਿਆ ਤੱਕ ਵੀ ਲੋਕ ਮਜਬੂਰ ਹੋਏ ਹੋਏ ਨੇ। ਇੱਕ ਤਾਨਾਸ਼ਾਹ ਰਵੱਈਆ, ਇੱਕ ਲੈਟਰ ਕੱਢ ਕੇ ਅੱਜ ਕਹਿੰਦੇ ਵੀ ਇਹਨਾਂ ਨੂੰ ਟਰਮੀਨੇਟ ਕਰਕੇ ਘਰਾਂ ਨੂੰ ਤੋਰੋ। ਉਹੀ ਕਹਿੰਦਾ ਸੀ ਵੀ ਅਸੀਂ ਅੱਜ ਆ ਕੇ ਵੀ ਇਹਨਾਂ ਦੀ ਅਸੀਂ ਮੰਗਾਂ ਮਸਲੇ ਹੱਲ ਕਰਾਂਗੇ, ਵੀ ਪਹਿਲੀ ਕੈਬਨਿਟ 'ਚ ਅਸੀਂ ਹਰਾ ਪੈਨ ਚਲਾਵਾਂਗੇ, ਕੱਚੇ ਮੁਲਾਜ਼ਮ ਰੈਗੂਲਰ ਕਰਾਂਗੇ। ਆਉਣ ਤੋਂ ਪਹਿਲਾਂ ਸਰਕਾਰ ਨੇ ਵਾਅਦਾ ਕੀਤਾ ਸੀ। ਅੱਜ ਹੋ ਕੀ ਰਿਹਾ ਤੁਹਾਡੇ ਸਾਹਮਣੇ? ਸਾਰੇ ਪੰਜਾਬ 'ਚ ਹਲਾ ਲਾਲਾ ਹੋਈ ਵੀ ਹੈ ਵੀ ਆ PRTC ਨੂੰ ਬੰਦ ਕਰਿਆ। ਹਰਾਸ ਕੌਣ ਕਰ ਰਿਹਾ ਲੋਕਾਂ ਨੂੰ? ਸਰਕਾਰ ਕਰ ਰਹੀ ਹੈ, ਕੋਈ ਮੁਲਾਜ਼ਮ ਨਹੀਂ ਕਰ ਰਿਹਾ। ਮੁਲਾਜ਼ਮ ਆਪਣਾ ਹੱਕ ਮੰਗ ਰਿਹਾ। ਕੋਈ ਵੀ ਕਹਿ ਦੇਵੇ ਵੀ 10,000 ਨਾਲ ਇਹਨਾਂ ਦਾ ਗੁਜ਼ਾਰਾ ਹੁੰਦਾ ਹੈ। ਇੱਕ ਸੀਐਮ ਨੇ ਜਦੋਂ ਪਿੱਛੇ ਤਨਖਾਹ ਘਟਾਈ ਸੀ, ਉਹਨਾਂ ਨੇ ਆਪਣੀ ਤਨਖਾਹ 'ਚ ਵਾਧਾ ਕਰ ਲਿਆ, 2.5-3 ਲੱਖ ਰੁਪਏ ਤੱਕ ਆਪਣੀ ਤਨਖਾਹ ਲੈ ਗਏ। ਜਦੋਂ 80,000 'ਚ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ, 10,000 'ਚ ਆਪਣਾ ਗੁਜ਼ਾਰਾ ਕਰ ਲੈਣਗੇ ਮੁਲਾਜ਼ਮ, ਕੱਚੇ ਮੁਲਾਜ਼ਮ?
ਸੋ ਸਾਥੀਆਂ ਨੂੰ ਬੇਨਤੀ ਹੈ, ਜਿਹੜੇ ਸਾਥੀ ਸਾਡੇ ਵੀ, ਜਿਹੜੇ ਸਾਡੇ ਕਿਸਾਨ ਭਰਾ ਜਾਂ ਸਾਡੀ ਜਥੇਬੰਦੀਆਂ ਜਿੰਨੇ ਵੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵਿੱਚੋਂ, ਉਹ ਅੱਜ ਕੋਈ ਸਾਂਝਾ ਐਕਸ਼ਨ ਲੈ ਰਹੇ ਆ, ਅੱਜ ਕੋਈ ਮੀਟਿੰਗ ਕਰਕੇ ਅਸੀਂ ਇਹਨਾਂ ਦੇ ਸਾਥ ਦੇਵਾਂਗੇ ਡਟ ਕੇ ਮਦਦ ਕਰਾਂਗੇ।
ਸੋ ਲਗਾਤਾਰ PRTC ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਲਗਾਤਾਰ ਹੋਰ ਜਥੇਬੰਦੀਆਂ ਵੀ ਨਜ਼ਰ ਆ ਰਹੀਆਂ ਨੇ ਤੇ ਉਹਨਾਂ ਵੱਲੋਂ ਲਗਾਤਾਰ ਇੱਕ ਵੱਡੀ ਕਾਰ ਉਲੀਕਾ ਜਾਏਗਾ ਪ੍ਰੋਗਰਾਮ, ਤਾਂ ਜੋ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਇਆ ਜਾ ਸਕੇ, ਤਾਂ ਜੋ ਸਰਕਾਰ ਇਹਨਾਂ ਦੀਆਂ ਮੰਗਾਂ ਮੰਨ ਸਕੇ। ਕਿਸਾਨ ਦੇ ਦੇਖ ਸਕਦੇ ਹੋ ਲੀਡਰ ਨੇ, ਆਗੂ ਨੇ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਵੱਲੋਂ ਵੀ ਇਸ ਪ੍ਰਦਰਸ਼ਨ ਦਾ ਸਹਿਯੋਗ ਕੀਤਾ ਜਾ ਰਿਹਾ ਕਿਤੇ ਨਾ ਕਿਤੇ, ਕਿਉਂਕਿ ਕੱਲ੍ਹ ਜੋ ਦ੍ਰਿਸ਼ ਆਪਾਂ ਦੇਖਿਆ ਸੀ, ਪੁਲਿਸ ਦੇ ਨਾਲ ਤੇ ਮੁਲਾਜ਼ਮਾਂ ਦੇ ਨਾਲ ਕਾਫੀ ਧੱਕਾ ਮੁੱਕੀ ਦੇਖਣ ਨੂੰ ਮਿਲੀ ਸੀ, ਪੱਗਾਂ ਤੱਕ ਲਹਿ ਗਈਆਂ ਸੀਗੀਆਂ, ਪੁਲਿਸ ਦੇ ਉੱਤੇ ਇਲਜ਼ਾਮ ਲਗਾਏ ਗਏ, ਪਰ PRTC ਪਨਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਪੈਟਰੋਲ ਵੀ ਛਿੜਕਿਆ ਗਿਆ। ਕਾਫੀ ਦਿੱਕਤ ਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਹੈ, ਪਰ ਖੱਜਲ ਖੁਆਰ ਲੋਕ ਹੋ ਰਹੇ ਨੇ। ਹਾਲਾਂਕਿ ਸਰਕਾਰ ਲਗਾਤਾਰ ਕਹਿ ਰਹੀ ਹੈ ਵੀ ਸਾਡੇ ਨਾਲ ਬਹਿ ਕੇ ਗੱਲ ਕਰੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।